ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਨੂੰ ਪਹਿਲਾਂ ਵੀ ਕਈ ਵਾਰੀ ਘਈਏ ਕੱਦੂ ਤੇ ਵੀਡੀਓ ਪਾਈਆਂ ਨੇ, ਤੁਹਾਨੂੰ ਸਾਰਾ ਕੁਝ ਦਿਖਾਇਆ। ਪਹਿਲਾਂ ਇੱਕ ਵਾਰ ਦੇਖੋ ਇਹਦੇ ਪੱਤੇ ਝੁਲਸੇ ਗਏ ਸੀ, ਉਹ ਤੁਹਾਨੂੰ ਦੱਸਿਆ ਸੀਗਾ ਵੀ ਟੈਂਪਰੇਚਰ ਦੀ ਵਜ੍ਹਾ ਨਾਲ ਇਹ ਕੁਝ ਹੋਇਆ। ਤੇ ਉਸ ਤੋਂ ਬਾਅਦ ਅੱਜ ਮੈਂ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਦਿੰਦਾ। ਵਿੱਚ ਵਿੱਚ ਵੀਰਾਂ ਦੇ ਫੋਨ ਆਉਂਦੇ ਨੇ ਵੀ ਕਦੋਂ ਇਸ ਦੀ ਬਿਜਾਈ ਹੋਈ ਹੈ, ਕੀ ਹੋਇਆ ਤੇ ਕਦੋਂ ਤੋਂ ਤੜਾਈ ਸ਼ੁਰੂ ਹੋ ਗਈ ਹੈ, ਕਿੰਨੀਆਂ ਕੁ ਤੜਾਈਆਂ ਹੋਈਆਂ ਨੇ। ਅੱਜ ਮੈਂ ਤੁਹਾਨੂੰ ਸਾਡੇ ਵੀਰ ਗੁਰਦਿਆਲ ਸਿੰਘ ਨਾਲ ਮਿਲਿਆ ਰਿਹਾ, ਉਹ ਤੁਹਾਨੂੰ ਪੂਰੀ ਜਾਣਕਾਰੀ ਦੇਣਗੇ ਵੀ ਅਸੀਂ ਨੇ ਕੀ ਕੀ ਕੀਤਾ ਇਸ ਤੇ।
ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਤੁਹਾਨੂੰ ਵੀ। ਅਸੀਂ ਤੁਹਾਨੂੰ ਪਹਿਲਾਂ ਵੀਡੀਓ ਬਣਾਈ ਸੀ, ਆਪਾਂ ਨੇ ਭਿੰਡੀ ਵਾਲੀ ਬਣਾਈ ਸੀ, ਸਾਨੂੰ ਬਹੁਤ ਵਧੀਆ ਹੰਗਾਰਾ ਮਿਲਿਆ। ਹੁਣ ਅੱਜ ਅਸੀਂ ਦੁਬਾਰਾ ਫੇਰ ਤੁਹਾਡੇ ਕੋਲੇ ਆਏ ਹਾਂ, ਅਸੀਂ ਤੁਹਾਡੇ ਤੋਂ ਜਾਣਕਾਰੀ ਲੈਣੀ ਚਾਹੁੰਦੇ ਹਾਂ। ਅਸੀਂ ਜਿਵੇਂ ਤੁਹਾਡੇ ਆ ਕੱਦੂਆਂ ਦੀਆਂ ਬੇਲਾਂ ਦੀਆਂ ਵੀਡੀਓ ਪਾਉਂਦੇ ਰਹਿੰਦੇ ਹਾਂ ਬਹੁਤ, ਤੇ ਵਧੀਆ ਹੰਗਾਰਾ ਸਾਡੇ ਕਿਸਾਨ ਵੀਰ ਦਿੰਦੇ ਨੇ, ਤਾਂ ਕਿ ਅਸੀਂ ਇਹ ਸੋਚਦੇ ਹਾਂ ਵੀ ਉਹਨਾਂ ਨੂੰ ਵੀ ਜਾਣਕਾਰੀ ਮਿਲੇ ਜੋ ਤੁਸੀਂ ਨਵਾਂ ਕਰ ਰਹੇ ਹੋ। ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹੁੰਦਾ ਵੀ ਇਹਦੀ ਬਿਜਾਈ ਆਪਾਂ ਨੇ ਕਿਸ ਤਰ੍ਹਾਂ ਕੀਤੀ ਆ ਤੇ ਕਿੰਨੀ ਤਰੀਕ ਨੂੰ ਕੀਤੀ ਆ। ਤੁਸੀਂ ਪ੍ਰੋਪਰ ਵਾਹੀ ਤੋਂ ਲੈ ਕੇ ਦੱਸੋ ਵੀ ਕੀ ਕੀ ਪਾਇਆ।
ਮੈਂ ਆਪਣੇ ਕਿਸਾਨ ਵੀਰਾਂ ਨੂੰ ਦੱਸਣਾ ਚਾਹੁੰਦਾ ਵੀ ਇਹਦੇ ਵਿੱਚ ਅਸੀਂ ਦੋ ਗੱਟੇ ਡੀਏਪੀ ਪਾਈ ਹੈ ਜੀ, ਪਹਿਲਾਂ ਵਧੀਆ ਵਹਾਈ ਕਰਕੇ।
ਚੰਗ ਚੰਗੀ ਹਾਂਜੀ,
ਠੀਕ ਹੈ ਜੀ, ਦੋ ਗੱਟੇ ਡੀਏਪੀ ਪਾ ਕੇ, ਗੱਟਾ ਪਟਾਸ ਦਾ ਪਾ ਕੇ, ਉਸ ਤੋਂ ਬਾਅਦ ਬੈੱਡ ਕੱਢ ਕੇ ਤੇ ਮਲਚ ਵਿਛਾ ਕੇ ਬੀਜ ਲਾਤਾ ਜੀ।
ਠੀਕ ਹੈ ਜੀ।
ਬੀਜ ਅਸੀਂ ਲਾਇਆ ਜੀ ਦੋ ਨਵੰਬਰ ਨੂੰ।
ਠੀਕ ਹੈ ਜੀ।
ਦੋ ਨਵੰਬਰ ਨੂੰ ਬੀਜ ਲਾ ਕੇ ਨਾਲ ਦੀ ਨਾਲ ਪਾਣੀ ਲਾਤਾ ਜੀ। ਉਸ ਤੋਂ ਬਾਅਦ ਜਰਮੀਨੇਸ਼ਨ ਵਧੀਆ ਆ ਗਈ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਲੋ ਟਰਨ ਕਰਤਾ ਜੀ ਤੁਸੀਂ।
ਉਸ ਤੋਂ ਬਾਅਦ ਲੋਟ ਨਾਲ ਕਰਤਾ ਜੀ ਲੋੜ ਮੁਤਾਬਕ, ਜਦੋਂ ਲੋੜ ਪਈ।
ਠੀਕ ਹੈ ਜੀ। ਤੇ ਇਹ ਇੱਕ ਵਾਰ ਮੈਂ ਤੁਹਾਡੀ ਵੀਡੀਓ ਪਾਈ ਸੀ, ਉਹ ਦੇਖ ਕੇ ਵੀ ਗਿਆ ਸੀ ਪਿਛਲੀ ਵਾਰੀ, ਇਹਦੇ ਪੱਤੇ ਜੇ ਸਾਰੇ ਬਚ ਗਏ ਸੀ, ਇਹ ਤੇ ਕਿਵੇਂ?
ਉਹ ਪਹਿਲਾਂ ਟੈਂਪਰੇਚਰ ਕਰੀ ਹਾਈ ਹੋ ਗਿਆ ਜੀ। ਅਸੀਂ ਉਹ ਹਾਈ ਟੈਂਪਰੇਚਰ ਨੂੰ ਦੇਖ ਕੇ ਵੇਲਾਂ ਜ਼ਿਆਦੀਆਂ ਵੱਡੀਆਂ ਹੋਣ ਕਰਕੇ ਅਸੀਂ ਉੱਤੋਂ ਲੋ ਟਨਲ ਲਾਤਾ ਜੀ ਇਹਦੇ।
ਠੀਕ ਹੈ ਜੀ।
ਉਹ ਲੋ ਟਨਲ ਲਾਉਣ ਕਰਕੇ ਲਾਇਆ ਤੇ ਅਗਲੇ ਦਿਨ ਹੀ ਦੋ ਦਿਨਾਂ ਬਾਅਦ ਹੀ ਮੌਸਮ ਫਿਰ ਚੇਂਜ ਹੋ ਗਿਆ, ਜ਼ਿਆਦਾ ਠੰਡ ਆ ਗਈ, ਉਹਦੇ ਕਰਕੇ ਸਾਰੇ ਪੱਤੇ ਖਰਾਬ ਹੋ ਗਏ ਸੀ ਉੱਤੋਂ ਜਿਹੜੇ ਨਰਮ ਪੱਤੇ ਸੀਗੇ।
ਠੀਕ ਹੈ ਜੀ।
ਤੇ ਹੁਣ ਦੁਬਾਰਾ ਰਿਕਵਰੀ ਹੋ ਗਈ ਹੈ ਜੀ ਫਿਰ ਉਹਨਾਂ ਪੱਤਿਆਂ ਦੀ ਤਾਂ, ਤੇ ਠੀਕ ਚੱਲ ਰਿਹਾ।
ਠੀਕ ਹੈ ਜੀ। ਤੇ ਤੁਸੀਂ ਇਸ ਨੂੰ ਪਹਿਲੀ ਤੜਾਈ ਕਿੰਨੀ ਤਰੀਕ ਨੂੰ ਤੋੜੀ ਹੈ ਜੀ?
ਇਹਦੀ ਪਹਿਲੀ ਤੜਾਈ ਅਸੀਂ ਦਸ ਫਰਵਰੀ ਨੂੰ ਤੋੜਤੀ ਸੀ ਜੀ।
ਠੀਕ ਹੈ ਜੀ।
ਹਾਂਜੀ,
ਯਾਨੀ ਚਾਰ ਪੰਜ ਤੜਾਈਆਂ ਕਰ ਚੁੱਕੇ ਹੋ।
ਹਾਂ, ਚੌਥੀ ਤੜਾਈ ਅੱਜ ਜੀ।
ਠੀਕ ਹੈ ਜੀ। ਤੇ ਇਸ ਤੋਂ ਪਹਿਲਾਂ ਤੁਸੀਂ ਪਿਛਲੇ ਸਾਲ ਪਿਛਲੇ ਸਾਲਾਂ 'ਚ ਵੀ ਲਾਉਂਦੇ ਰਹੇ ਹੋ, ਕਿਉਂਕਿ ਤੁਹਾਡਾ ਕੱਦੂ ਦਾ ਤਾਂ ਕਈ ਸਾਲਾਂ ਦਾ ਤਜਰਬਾ।
ਆ ਚੌਥੀ ਤੜਾਈ। ਹਾਂਜੀ ਹਾਂਜੀ, ਪੰਦਰਾਂ ਤੋਂ ਵੀਹ ਮਾਰਚ ਨੂੰ ਸ਼ੁਰੂ ਹੁੰਦਾ ਸੀਗਾ ਜੀ ਪਹਿਲਾਂ।
ਪਹਿਲਾਂ ਤੁਸੀਂ ਕਿੰਨੀ ਤਰੀਕ ਤੋਂ ਸਟਾਰਟ ਕਰਦੇ ਹੋ?
ਇਸ ਵਾਰੀ ਗੇਤਾ ਕੁਝ ਮੌਸਮ ਨੇ ਸਾਥ ਦੇਣ ਕਰਕੇ ਬਸ ਗੇਤਾ ਆ ਗਿਆ ਜੀ ਵਧੀਆ, ਥੋੜੇ ਦਿਨ ਗੇਤਾ ਆ ਗਿਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਅੱਗੇ ਲਾਉਂਦੇ ਵੀ ਪਸੇਤਾ ਹੋਵੋਗੇ ਜੀ ਇਸ ਤੋਂ?
ਹਾਂਜੀ, ਲਾਉਂਦੇ ਵੀ ਦਸ ਦਿਨ ਪਛੇਤਾ ਸੀਗੇ, ਪਰ ਐਤਕੀ ਉਹ ਗੇਤਾ ਤਾਂ ਆ ਗਿਆ ਪਰ ਉਹਨਾਂ ਰੇਟ ਨਹੀਂ ਮਿਲਿਆ ਮਾਰਕੀਟ ਜਿੰਨਾ ਪਛੇਤੇ ਦਾ ਮਿਲਦਾ।
ਠੀਕ ਹੈ ਜੀ। ਠੀਕ ਹੈ ਜੀ। ਰੇਟ ਤਾਂ ਚਲੋ ਬਣ ਜੂਗਾ, ਕੋਈ ਦਿੱਕਤ ਨਹੀਂ।
ਜੇ ਤਾਂ ਕੋਈ ਰੇਟ ਵਧੀਆ ਰਹਿ ਗਿਆ ਤੇ ਚੰਗੇ ਪੈਸੇ ਬਣ ਜਾਣਗੇ, ਨਹੀਂ ਤੇ ਫਿਰ
ਨਹੀਂ ਤਾਂ ਫਿਰ ਪਤਾ ਹੀ ਹੈ, ਹਾਂਜੀ ਹਾਂਜੀ ਹਾਂਜੀ।
ਪਤਾ ਹੀ ਹੈ ਸਾਰੇ ਕਿਸਾਨਾਂ ਨੂੰ ਕੀ ਹੁੰਦਾ ਹੁੰਦਾ ਜੀ।
ਤੇ ਜਿਵੇਂ ਤੁਹਾਡੀ ਪਹਿਲਾਂ ਭਿੰਡੀ ਦੀ ਵੀ ਪਾਈ ਸੀ ਆਪਾਂ ਨੇ, ਭਿੰਡੀ ਦੀ ਜਰਮੀਨੇਸ਼ਨ ਵਧੀਆ ਹੋਈ ਹੈ ਜੀ, ਉਹ ਵੀ ਅਸੀਂ ਤੁਹਾਨੂੰ ਦਿਖਾਵਾਂਗੇ।
ਬਹੁਤ ਵਧੀਆ ਹੋਈ ਹੈ ਜੀ, ਬਹੁਤ ਵਧੀਆ ਹੋਈ ਹੈ ਜੀ। ਉਦੋਂ ਟੈਂਪਰੇਚਰ ਸਹੀ ਸੀਗਾ, ਟਾਈਮ ਜਨਰੇਸ਼ਨ ਬਹੁਤ ਵਧੀਆ ਆਈ ਹੈ, ਬਸ ਸਹੀ ਟਾਈਮ ਤੇ ਆ ਗਈ ਹੈ।
ਠੀਕ ਹੈ ਜੀ,
ਹਾਂਜੀ, ਅੱਠਵੇਂ ਨੌਵੇਂ ਦਿਨ ਉੱਗਣ ਲੱਗ ਗਈ ਸੀ ਵਧੀਆ ਜੀ।
ਠੀਕ ਹੈ ਜੀ। ਇਸ ਟਾਈਮ ਫਲ ਫੁੱਲ ਵਧੀਆ ਹੈਗਾ ਜੀ।
ਫਲ ਫੁੱਲ ਵਧੀਆ ਜੀ, ਕੱਦੂਆਂ ਨੂੰ ਫਲ ਵਧੀਆ ਜੀ।
ਇੱਕ ਕਈ ਕਿਸਾਨ ਵੀਰ ਇਹ ਪੁੱਛਦੇ ਨੇ ਵੀ ਕਿਹੜੀ ਵੈਰਾਈਟੀ ਲਾਈ ਹੈ।
ਇਹ ਮਾਈਕੋ ਦੀ ਇੱਕ ਨੰਬਰ ਇੱਕ ਲਾਈ ਹੈ ਜੀ ਤੇ ਨੋਬਲ ਦੀ ਲਾਟੂ ਕੱਦੂ ਲਾਇਆ ਜੀ, ਨੋਬਲ ਦਾ ਇੱਕ ਸੌ ਗਿਆਰਾਂ।
ਠੀਕ ਹੈ ਜੀ, ਤੁਸੀਂ ਦੋ ਵੈਰਾਈਟੀਆਂ ਲਾਉਂਦੇ ਹੋ ਕਿਉਂਕਿ ਪਤਾ ਹੀ ਆ ਤੁਹਾਨੂੰ ਵੀ ਜੇ ਇੱਕ ਨਹੀਂ ਤਾਂ ਦੂਸਰੀ ਸੈੱਟ ਰਹੂ।
ਹਾਂਜੀ, ਨੋਬਲ ਦਾ ਇੱਕ ਸੌ ਗਿਆਰਾਂ ਜੀ।
ਹਾਂ, ਬਾਕੀ ਤੁਸੀਂ ਹੋਰ ਵੀ ਕਈ ਸਬਜ਼ੀਆਂ ਦੀ ਖੇਤੀ ਕਰਦੇ ਹੋ?
ਹਾਂਜੀ, ਹੋਰ ਵੀ ਸਾਡੇ ਕੋਲ ਸੱਤ ਅੱਠ ਕਿੱਲੇ ਸਬਜ਼ੀ ਹੈ, ਪਰ ਹੈਗੇ ਸਾਰੇ ਇੱਕ ਇੱਕ ਡੇਢ ਡੇਢ ਕਿੱਲਾ ਹੀ ਹੈ, ਇਸ ਤੋਂ ਬਾਅਦ ਅਸੀਂ ਖੇਤੀ ਨਹੀਂ ਕਰਦੇ ਹੈਗੇ।
ਹਾਂ, ਠੀਕ ਹੈ ਜੀ।
ਹਾਂਜੀ, ਰਲ
ਤੁਸੀਂ ਕਿਸਾਨ ਵੀਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਕਿਸਾਨ ਵੀਰਾਂ ਨੂੰ ਕਹਿੰਦੇ ਆ ਵੀ ਖੇਤੀ ਜਿਹੜੀ ਵੀ ਸਬਜ਼ੀ ਦੀ ਕਰਨੀ ਹੈ ਕਿੱਲਾ ਕਿੱਲਾ ਕਰਕੇ ਹੀ ਕਰੋ, ਜ਼ਿਆਦੇ ਕਿਸੇ ਇੱਕ ਸਬਜ਼ੀ ਦੀ ਜ਼ਿਆਦਾ ਖੇਤੀ ਨਾ ਕਰੋ।
ਠੀਕ ਹੈ ਜੀ,
ਜੇ ਸੱਤ ਅੱਠ ਕਿੱਲੇ ਕਰਦੇ ਹੋ ਤਾਂ ਸੱਤ ਅੱਠ ਸਬਜ਼ੀਆਂ ਹੀ ਬੀਜੋ ਤੇ ਵਧੀਆ ਇਸ ਬੰਨੇ ਨੂੰ ਮੁੜੋ, ਪਰ ਢੰਗ ਨਾਲ ਬੀਜੋ, ਟਾਈਮ ਤੇ ਬੀਜੋ, ਫਿਰ ਕਮਾਈ ਹੋ ਜਾਏਗੀ, ਕਣਕ ਨਾਲੋਂ ਵਧੀਆ ਹੋ ਜਾਏਗੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਦੇਖੋ ਜੀ, ਹੁਣ ਇਸ ਨੇ ਫਲ ਫੁੱਲ ਬਹੁਤ ਹੈਗਾ ਜੀ। ਇਹ ਦਸ ਫਰਵਰੀ ਤੋਂ ਤੜਾਈ ਸ਼ੁਰੂ ਹੋ ਚੁੱਕੀ ਹੈ ਜੀ ਤੇ ਲੱਗਿਆ ਹੋਇਆ ਹੈ ਜੀ ਇਹ ਵੀਹ ਨਵੰਬਰ ਦਾ। ਤੁਹਾਨੂੰ ਪਤਾ ਲੱਗ ਗਿਆ ਹੁਣ ਵੀ ਇਹ ਕਿੰਨੇ ਤਰੀਕ ਦਾ ਲੱਗਿਆ। ਇਹਦੇ ਉੱਤੇ ਜਿਹੜੀ ਸਪਰੇਅ ਆ ਜੀ ਉਹ ਮਾਰੀ ਜਾ ਰਹੀ ਹੈ ਅੱਜ। ਸਪਰੇਅ ਦੇ ਵਿੱਚ ਕੀ ਕੀ ਆ ਦੇਖੋ ਜੀ, ਇੱਕ ਤਾਂ ਮੈਲਾਥੀਨ ਮਾਰੀ ਜਾ ਰਹੀ ਹੈ ਜੀ, ਇੱਕ ਐਂਟਰਾਕੋਲ ਜੀ। ਜਿਹੜੀ ਮੈਲਾਥੀਨ ਆ ਉਹ ਸੱਠ ਸੱਤਰ ਐਮ ਐਲ ਪਰ ਟੈਂਕੀ ਦੀ ਮਾਰੀ ਜਾ ਰਹੀ ਹੈ ਜੀ। ਜਿਹੜੀ ਐਂਟਰਾਕੋਲ ਆ ਉਹ ਪੰਜਾਹ ਕੁ ਐਮ ਐਲ ਟੈਂਕੀ ਦੀ ਮਾਰੀ ਜਾ ਰਹੀ ਹੈ ਜੀ। ਅੱਜ ਇਹਦੀ ਪਹਿਲਾਂ ਤੜਾਈ ਹੋ ਗਈ, ਤੜਾਈ ਹੋਣ ਤੋਂ ਬਾਅਦ ਇਹ ਸਪਰੇਅ ਕਰੀ ਜਾ ਰਹੀ ਹੈ। ਇਹ ਸਪਰੇਅ ਦੇ ਲਈ ਇਹ ਹੈ ਵੀ ਕਿਸੇ ਪ੍ਰਕਾਰ ਦਾ ਕੋਈ ਵੀ ਨਿੱਕਾ ਮੋਟਾ ਕੀਟ ਪਤੰਗਾ ਜਿਹੜਾ ਉਹ ਆਪਣਾ ਮੈਲਾਥੀਨ ਨਾਲ ਮਰ ਜੂਗਾ। ਜਿਵੇਂ ਮੀਂਹ ਪੈ ਕੇ ਹਟਿਆ, ਕੋਈ ਫੰਗਸ ਆ ਜਾਂ ਹੋਰ ਆ, ਉਹ ਐਂਟਰਾਕੋਲ ਨਾਲ ਜਾਂ ਐਮ ਪੰਤਾਲੀ ਵੀ ਮਾਰ ਸਕਦੇ ਹੋ ਤੁਸੀਂ। ਤੇ ਇਸ ਤਰ੍ਹਾਂ ਆਪਾਂ ਮਾਰਕੀਟ ਦੇ ਵਿੱਚ ਕੱਦੂ ਦੀ ਫਸਲ ਅਗੇਤੀ ਲੈ ਕੇ ਆ ਸਕਦੇ ਹਾਂ। ਵਿੱਚ ਵਿੱਚ ਵੀਰਾਂ ਦੇ ਫੋਨ ਆਉਂਦੇ ਨੇ ਵੀ ਸਾਡੇ ਤਾਂ ਹਲੇ ਤਿਆਰ ਨਹੀਂ ਹੋਇਆ, ਕਿਉਂਕਿ ਉਹਨਾਂ ਨੇ ਲੇਟ ਬੀਜਿਆ ਤੇ ਬਾਕੀ ਲੋਅ ਟਰਨ ਦਾ ਵੀ ਖਰਚਾ, ਕਾਫੀ ਖਰਚੇ ਕਰਕੇ ਜੇਕਰ ਰੇਟ ਵਗੈਰਾ ਵਧੀਆ ਰਹਿ ਜਾਣ ਫਿਰ ਖਰਚੇ ਤਾਂ ਇੱਕ ਦੋ ਤੜਾਈਆਂ ਤੇ ਨਿਕਲ ਜਾਂਦੇ ਨੇ। ਦੇਖੋ ਜੀ, ਸਪਰੇਅ ਹੁਣ ਕਰਨ ਲੱਗ ਰਹੇ ਨੇ, ਸਪਰੇਅ ਚੱਲ ਰਹੀ ਅੱਜ, ਇਸ ਤੋਂ ਪਹਿਲਾਂ ਤੜਾਈ ਹੋ ਗਈ। ਹੁਣ ਫਿਰ ਸਪਰੇਅ ਕਰਨ ਤੋਂ ਬਾਅਦ ਇਹ ਤਿੰਨ ਚਾਰ ਦਿਨ ਤੋੜਦੇ ਨਹੀਂ ਹੈਗੇ, ਕਿਉਂਕਿ ਜ਼ਹਿਰ ਆ ਫਿਰ ਵੀ ਉਸ ਦਾ ਅਸਰ ਹੁੰਦਾਗਾ। ਤੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਦੇਖੋ ਜੀ ਬਿਲਕੁਲ ਇਹ ਹਰਾ ਹੋ ਗਿਆ। ਪਹਿਲਾਂ ਜਿਹੜਾ ਤੁਹਾਨੂੰ ਦਿਖਾਇਆ ਸੀ ਉਹ ਸੁੱਕਿਆ ਸੀਗਾ, ਹੁਣ ਬਿਲਕੁਲ ਹਰਾ ਗਾ। ਫਲ ਦੀ ਗੱਲ ਕਰੀਏ ਤਾਂ ਫਲ ਵੀ ਬਹੁਤ ਵਧੀਆ ਹੈਗਾ ਜੀ। ਦੇਖੋ ਜੀ, ਦੇਖੋ ਜੀ, ਦੇਖੋ ਜੀ, ਹੈਗਾ ਜਾਨੀ ਸੱਤ ਸੱਤ ਅੱਠ ਅੱਠ ਇੱਕ ਬੇਲ ਦੇ ਉੱਤੇ ਫਲ। ਇਸ ਤਰ੍ਹਾਂ ਇਹਦੀ ਖੇਤੀ ਕੀਤੀ ਜਾਂਦੀ ਹੈ ਜੀ ਘੀਏ ਕੱਦੂ ਦੀ। ਜੇਕਰ ਤੁਸੀਂ ਵੀ ਕਰਨੀ ਚਾਹੁੰਦੇ ਹੋ ਤਾਂ ਤੁਸੀਂ ਸਾਡੀ ਵੀਡੀਓ ਦੇਖਿਆ ਕਰੋ, ਤੁਹਾਨੂੰ ਥੋੜੀ ਤੋਂ ਸਟਾਰਟ ਕਰੋ, ਤੁਹਾਨੂੰ ਅਸੀਂ ਪੂਰੀ ਜਾਣਕਾਰੀ ਦੇਵਾਂਗੇ। ਜੇਕਰ ਤੁਹਾਨੂੰ ਕੋਈ ਸਾਡੀ ਵੀਡੀਓ ਦੇ ਵਿੱਚ ਅਸੀਂ ਪੂਰੀ ਜਾਣਕਾਰੀ ਦਿੰਦੇ ਹਾਂ, ਜੇ ਨਹੀਂ ਜਾਣਕਾਰੀ ਕਈ ਵਾਰੀ ਸਮਝ ਆਉਂਦੀ ਤਾਂ ਤੁਸੀਂ ਸਾਨੂੰ ਕਾਲ ਵੀ ਕਰ ਸਕਦੇ ਹੋ। ਇੰਨਾ ਕੁਝ ਕਹਿੰਦਾ ਹੋਇਆ ਜੇ ਕੁਝ ਗਲਤ ਬੋਲ ਗਿਆ ਤਾਂ ਖਿਮਾ ਦਾ ਜਾਚਕ ਹਾਂ। ਦੇਖੋ ਜੀ, ਮੈਂ ਫਲ ਤੁਹਾਨੂੰ ਫੇਰ ਦਿਖਾ ਰਿਹਾ। ਦੇਖੋ ਜੀ, ਦੇਖੋ ਜੀ, ਥੋੜਾ ਹਵਾ ਨੇ ਵੀ ਖਰਾਬ ਕਰਤਾ। ਦੇਖੋ ਜੀ, ਦੇਖੋ ਜੀ, ਫਲ ਬਹੁਤਾ ਜਾਨੀ ਵਧੀਆ ਫਲ ਹੈਗਾ। ਜੇਕਰ ਰੇਟ ਵਧੀਆ ਆ ਜਾਵੇ ਤਾਂ ਦੋ ਪੈਸੇ ਚੰਗੇ ਵੱਟ ਜਾਣਗੇ ਜੀ। ਦੇਖੋ, ਦੇਖੋ ਜੀ, ਤਿੰਨ ਦਾ ਗੁੱਸਾ। ਦੇਖੋ ਜੀ, ਇਹ ਪੋਜੀਸ਼ਨ ਹੈ ਜੀ ਕੱਦੂ ਦੀ। ਅਸੀਂ ਤੁਹਾਨੂੰ ਪੂਰੀ ਜਾਣਕਾਰੀ ਦਿੱਤੀ। ਇੰਨਾ ਕੁਝ ਕਹਿੰਦਾ ਹੋਇਆ ਜੀ, ਧੰਨਵਾਦ ਜੀ।